ਓਏ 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 ਉਹ ਤੇਰਾ। ਸੋ ਤੁਸੀਂ ਵੀ ਆਪਣੀ ਧੀ ਲਈ ਅਰਦਾਸ ਕਰਿਓ ਵੀ ਉਹ ਠੀਕ ਹੋ ਜਵੇ। ਬਹੁਤ ਦੁੱਖ ਪਾਇਆ ਉਹਨੇ ਤਿੰਨ ਦਿਨ, ਬਹੁਤ ਦੁੱਖ ਪਾਇਆ, ਪਰ ਹੁਣ ਤੁਹਾਨੂੰ ਪਤਾ ਉਹਦੀ ਪ੍ਰੋਬਲਮ ਜ਼ਿਆਦਾ ਵੱਡੀ ਹੈ ਨਾ। ਸੋ ਦੋਸਤੋ, ਡਾਕਟਰਾਂ ਨੇ ਸਾਨੂੰ ਦੇਤਾ ਜਵਾਬ। ਜਵਾਬ ਕਿਉਂ ਦੇਤਾ ਉਹਦਾ ਵੀ ਤੁਹਾਨੂੰ ਕਾਰਨ ਦੱਸਦਾ। ਯਾਨੀ ਕਿ ਗਏ, ਉਹਨਾਂ ਨੇ ਚੈੱਕ ਕੀਤਾ, ਯਾਨੀ ਕਿ ਫਿਰ ਸਾਨੂੰ ਮਨਾ ਕਰ ਦਿੱਤਾ ਤੇ ਇਹਦੀ ਜਿਹੜੀ ਪ੍ਰੋਬਲਮ ਆ ਜ਼ਿਆਦਾ ਵੱਧ ਗਈ। ਕੀ
ਬਾਰਿਸ਼।
ਬਾਲਿਸ਼ ਹੋ ਗਈ ਹੈ?
ਹਾਂ।
ਹਾਂ, ਸੌਂ ਜਾ ਸੌਂ ਜਾ, ਹਜੇ ਤੇਰਾ ਟਾਈਮ ਨਹੀਂ ਹੋਇਆ ਉੱਠਣ ਦਾ, ਸੌਂ ਜਾ।
ਆਇਆ ਮਮਾ ਫਿਰ ਤੋਂ।
ਹਾਂ, ਮੈਂ ਵੀ ਆ ਜਾਣਾ। ਕੀ?
ਬਾਰਿਸ਼।
ਬਾਲਿਸ਼ ਹੋ ਗਈ ਹੈ?
ਹਾਂ।
ਹਾਂ, ਸੌਂ ਜਾ ਸੌਂ ਜਾ, ਹਜੇ ਤੇਰਾ ਟਾਈਮ ਨਹੀਂ ਹੋਇਆ ਉੱਠਣ ਦਾ, ਸੌਂ ਜਾ।
ਆਇਆ ਮਮਾ ਫਿਰ ਤੋਂ।
ਹਾਂ, ਮੈਂ ਵੀ ਆ ਜਾਣਾ, ਪਰ ਸੌਂ ਜਾ ਹਜੇ, ਚੰਗਾ?
ਹਾਂ।
ਹਜੇ ਤਾਂ ਟਾਈਮ ਬਹੁਤ ਘੱਟ ਹੋਇਆ ਆ, ਸੌਂ ਜਾ। ਠੀਕ ਆ? ਮੈਂ
ਮਾਨੀ ਵੀ ਪਿਆ ਆਨਾ ਫਿਰ
ਮੈਂ ਨਹੀਂ ਪੀਣਾ, ਮੈਂ ਦੇ ਦਿੰਦਾ।
ਮੈਂ ਠੰਡਾ ਪਾਣੀ ਪੀਣਾ।
ਚੰਗਾ। ਦੇਖੋ, ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਸੀ ਤੇ ਨਾਲੇ ਇਹ ਤਾਂ ਮੌਸਮ ਜਿਹੜਾ ਸੋਹਣਾ ਬਹੁਤ ਲੱਗਦਾ, ਠੀਕ ਆ। ਮੀਂਹ ਪੈਂਦਾ ਵਾ ਬਾਹਲਾ ਜ਼ਿਆਦਾ ਵਧੀਆ ਲੱਗਦਾ ਯਾਰ ਉਹ। ਆਏ ਹਾਏ ਹਾਏ। ਲਓ ਵੀ ਚੱਕੋ, ਚਾਹ ਤਾਂ ਗਈ ਆ ਬਣ ਆਪਣੀ ਤੇ ਹੁਣ ਆਪਾਂ ਲਈਏ ਪੌਣ। ਆ ਲਓ, ਪਹਿਲਾਂ ਯਾਰ ਡੁੱਲ ਗਈ ਸੀਗੀ ਚਾਹ ਤੇ ਮੈਂ ਹੁਣ ਦੁਬਾਰਾ ਬਣਾਈ। ਚੱਕੋ। ਤੇ ਚਾਹ ਨੂੰ ਘੰਟਾ ਭਾਵੇਂ ਲਾਤਾ ਰੁਪਿੰਦਰ, ਚਾਹ ਨਹੀਂ ਦਵਾਈ ਆ ਇਹ, ਹੱਡ ਦੁਖਦਿਆਂ ਦੀ ਦਵਾਈ। ਅੱਖਾਂ ਖੁੱਲ ਜਾਂਦੀਆਂ ਕਿ ਨਹੀਂ ਪੀ ਕੇ? ਇਹ ਉਹ ਚਾਹ ਆ। ਠੀਕ ਆ, ਖਾਲਾ ਬ੍ਰੈਡ ਆ, ਚਾਹ ਆ।
ਦਿਲ ਨਹੀਂ ਕਰਦਾ ਯਾਰ ਬ੍ਰੈਡ ਖਾਣ ਨੂੰ।
ਦਿਲ ਕਰਦਾ ਨਹੀਂ ਖਾਣ ਨੂੰ? ਖਾਲਾ ਕੋਈ ਨਹੀਂ।
ਧੱਕੇ ਨਾਲ ਖਾ ਰਹੀ ਹਾਂ। ਮੈਂ ਚਾਹ ਦੀ ਕਮੀ ਖਾਂਦੀ ਮੈਂ ਆਪ।
ਖਾਲਾ ਖਾਲਾ ਹੈ ਆ ਦੋ ਵੀ ਯਾਰ, ਮੈਂ ਵੀ ਬਣਾਇਆ, ਕੀ ਫਾਇਦਾ ਫਿਰ? ਏਦਾਂ ਥੋੜ੍ਹੀ ਠੀਕ ਹੁੰਦਾ ਹਾਲ ਤੇ ਯਾਰ, ਕੱਖ ਨਹੀਂ ਖਾਣਾ। ਸੋ ਬੀਪੀ ਚੈੱਕ ਕਰਦੇ ਮੈਂ ਕਿਹਾ ਰੁਪਿੰਦਰ ਦਾ ਬੜਾ ਜ਼ਿਆਦਾ ਬੁਰਾ ਹਾਲ ਹੈ ਇਹਦਾ। ਅੱਜ ਵੀ ਨਹੀਂ ਠੀਕ ਹੋਈ, ਅੱਜ ਬੜਾ ਬੁਰਾ ਹਾਲ ਆ।
ਤੀਜਾ ਦਿਨ ਆ।
ਤੀਜਾ ਦਿਨ ਹੋ ਗਿਆ ਪਰ ਸਿਹਤ ਨਹੀਂ ਠੀਕ ਹੋਈ ਯਾਰ। ਉਹ ਐਸਾ ਬਾਹਰਲਾ ਖਾਧਾ ਹੀ ਯਾਰ, ਅਸੀਂ ਤਾਂ ਪਛਤਾਏ।
ਕਿੰਨਾ?
ਇੱਕ ਸੌ ਸੋਲਾਂ ਸੱਤਰ, ਧੜਕਣ ਚੁਰਾਸੀ। ਠੀਕ ਹੈ ਰੁਪਿੰਦਰ, ਫੇਰ ਵੀ ਠੀਕ ਆ, ਲਿਆ ਠੀਕ ਆ। ਬਸ ਉਹਦੇ ਕਰਕੇ ਆ, ਜਿਹੜੀ ਇਨਫੈਕਸ਼ਨ ਹੈ ਨਾ ਪੇਟ 'ਚ, ਉਹਦੇ ਕਰਕੇ ਹੀ ਆ। ਕਿੱਦਾਂ?
ਬੱਖੀ ਵਿੱਚੋਂ ਦਰਦ ਦਸ ਪਰਸੈਂਟ ਉੱਠਦਾ ਮੇਰਾ।
ਉਹ ਤਾਂ ਉੱਠਦਾ, ਤੈਨੂੰ ਦੱਸਿਆ ਨਾ ਵੀ ਉਹ ਇਨਫੈਕਸ਼ਨ ਜੀ ਹੋਈ ਕਰਕੇ। ਮੈਂ ਪੁੱਛ ਕੇ ਆਇਆ, ਮੈਂ ਕਿਹਾ ਇੱਦਾਂ ਇੱਦਾਂ ਆ ਭਾਜੀ, ਉਹ ਕਹਿੰਦਾ ਇਨਫੈਕਸ਼ਨ ਹੋਈ ਆ ਉਹਦੇ ਕਰਕੇ ਆ, ਵੀ ਹਲਕਾ ਫੁਲਕਾ ਭੋਜਨ ਹੀ ਖਾਓ।
ਹਮ।
ਖਾ ਲਾ ਲੈ,
ਮਨ ਨਹੀਂ ਕਰਦਾ।
ਮਨ ਨਹੀਂ ਕਰਦਾ ਤੇ ਬਿਮਾਰ ਹੋਣਾ ਇੱਦਾਂ, ਕੁਛ ਤਾਂ ਖਾ ਲਾ।
ਬਿਮਾਰ ਤਾਂ ਹੈਗਾ ਆ ਪਹਿਲਾਂ ਹੀ।
ਫਿਰ ਉਹੀ ਫਿਰ ਜ਼ਿਆਦਾ ਹੋ ਜਾਣਾ ਜੇ ਕੁਛ ਨਾ ਖਾਧਾ, ਫਿਰ ਫਿਰ ਦਿਲੇ ਪੱਟ ਹੋਣੇ ਆ ਜੇ ਕੁਛ ਖਾਣਾ ਨਹੀਂ, ਕੁਛ ਤਾਂ ਖਾ ਲਾ।
ਕੋਈ ਚੀਜ਼ ਖਾਣੀ।
ਆ ਦਹੀਂ ਨਾਲ ਤੈਨੂੰ ਖਿਚੜੀ ਦਿੱਤੀ, ਇਹ ਤਾਂ ਖਾ ਲਾ, ਨੋਰਮਲ ਚੀਜ਼ ਹੈ ਇਹ ਖਾਣ ਨੂੰ। ਖਾ ਲਾ,
ਹਾਂ, ਮੈਂ ਨਹੀਂ ਖਾਣਾ, ਮੈਨੂੰ ਖਿਲਾ ਦੋ।
ਖਾ। ਖਾਂਦੀ ਖਾਂਦੀ ਕਿੱਦਾਂ ਨਹੀਂ ਤੂੰ? ਲੈ ਖਾ, ਚੱਜ ਨਾਲ ਮੂੰਹ ਅੱਡ ਬੰਦਿਆਂ ਕੋ ਵੱਡਾ ਅੱਡ, ਚੱਲ ਖਾ, ਚੱਲ ਬੰਦਿਆਂ ਵਾਂਗੂ ਅੱਡ, ਚੱਲ ਖਾ ਖਾ ਖਾ, ਅੱਡ ਮੂੰਹ। ਆ ਬਾਹਰ ਗਿਆ ਡੋਲੂ ਦਾ ਡਾਂਗ ਲੈ ਆਉਣੀ ਮੈਂ, ਚੁੱਪ ਕਰਕੇ ਖਾ ਲਾ। ਤੈਨੂੰ ਮੈਂ ਦੱਸਾਂ, ਪੈਰਾਂ ਦੇ ਹੁਣ ਪੈਰ ਮਾਰਨਾ
ਹਾਏ, ਪੇਟ ਦਰਦ ਕਰ,
ਯਾਰ। ਬਣਾ ਕੇ ਲਿਆਇਆ ਮੈਂ, ਹੁਣ ਖਾ ਲਾ, ਤੂੰ ਲੰਮੀ ਪੈ ਗਈ ਯਾਰ। ਰੁਪਿੰਦਰ ਖਾ ਲਾ ਯਾਰ, ਏਦਾਂ ਨਾ ਕਰਿਆ ਕਰੋ।
ਪੇਟ ਦਰਦ ਕਰ।
ਦਰਦ ਕਰਦਾ ਪਰ ਥੋੜੀ ਜਿਹੀ ਤਾਂ ਖਾ ਲਾ, ਫਿਰ ਦਵਾਈ ਤਾਂ ਹੀ ਤੈਨੂੰ ਦਊਂਗਾ ਹੁਣ ਮੈਂ, ਇੱਦੀ ਦੇ ਦਵਾਈ ਯਾਰ। ਚੱਲ ਮਰਜ਼ੀ ਆ ਤੇਰੀ, ਪਈ ਰਹਿ, ਮਰਜ਼ੀ ਆ। ਲੈ ਵੀ ਥੋੜੇ ਟਾਈਮ ਬਾਅਦ ਮੈਂ ਕਿਹਾ ਚੈੱਕ ਕਰਦੇ ਰਹੀਏ, ਬੁਖਾਰ ਨਾ ਚੜ ਗਿਆ ਹੋਵੇ ਜਿੰਨਾ ਤੇਰਾ ਬੁਰਾ ਹਾਲ ਆ ਨਾ। ਇਹ ਕਰਦਾ ਕੱਢਦਾ ਕਾਤੇ ਆ। ਸੋ ਹਾਂਜੀ, ਲਓ ਵੀ ਦੋਸਤੋ, ਜਾਣੇ ਕਿ ਮੈਂ ਲੈ ਕੇ ਆਇਆ ਸੀ ਰੁਪਿੰਦਰ ਦੇ ਲਈ ਦਵਾਈ। ਚੱਕਰ ਕੀ ਹੋਇਆ, ਉਹਦਾ ਬੁਰਾ ਹਾਲ ਬਹੁਤ ਜ਼ਿਆਦਾ ਆ। ਤੇ ਪਿਛਲੀ ਵੀਡੀਓ 'ਚ ਮੇਰੇ ਤੋਂ ਦੱਸ ਨਹੀਂ ਹੋਇਆ ਵੀ ਮੈਂ ਉਲਟੀਆਂ ਕਰਕੇ ਖੂਨ ਆਉਂਦਾ ਮੂੰਹ 'ਚੋਂ, ਹਨਾ, ਬਲੱਡ ਜਿਹਾ ਆਇਆ ਜਿੱਦਾਂ। ਤੇ ਹੁਣ ਮੈਂ ਜਾ ਕੇ ਫੇਰ ਦੱਸਿਆ, ਉਹਨਾਂ ਨੇ ਕਿਹਾ ਵੀ ਆਹ ਦਵਾਈ ਖਿਲਾ ਲਓ। ਉਹ ਕਹਿੰਦੇ ਇਨਫੈਕਸ਼ਨ ਜ਼ਿਆਦਾ ਹੋ ਗਈ ਆ, ਵੀ ਹੋ ਸਕਦਾ ਵੀ ਤੁਹਾਨੂੰ ਐਡਮਿਟ ਵੀ ਕਰਾਉਣਾ ਪਵੇ, ਤੇ ਗਲੂਕੋਜ਼ ਵਗੈਰਾ ਇੱਕ ਵਾਰੀ ਲਵਾ ਕੇ ਦੇਖ ਲਓ, ਜੇ ਹੁੰਦਾ ਠੀਕ ਆ, ਨਹੀਂ ਉਹ ਤਾਂ ਐਡਮਿਟ ਕਰਾਉਣਾ ਪੈਣਾ। ਤੇ ਕੱਲ੍ਹ ਨੂੰ ਗਲੂਕੋਜ਼ ਕਹਿੰਦੇ ਜ਼ਰੂਰ ਲਵਾਓ, ਅੱਜ ਇਹਦਾ ਦਿਨ ਖਿਲਾ ਕੇ ਦੇਖ ਲਓ। ਤੇ ਇਨਫੈਕਸ਼ਨ ਜਿੱਦਾਂ ਜ਼ਿਆਦਾ ਹੋ ਗਈ ਉਹ ਕਹਿੰਦੇ। ਆ ਪਈ ਆ ਰੁਪਿੰਦਰ ਵੀ। ਰੁਪਿੰਦਰ ਉੱਠ ਉੱਠ ਉੱਠ। ਉਹਨੂੰ ਮੈਂ ਦੱਸਿਆ, ਮੈਂ ਕਿਹਾ ਭਾਜੀ ਯਾਰ ਵੀ ਦਿਲ ਪੱਟ ਹੋਈ ਜਾਂਦਾ, ਵੀ ਇੱਕ ਬਲੱਡ ਆਉਂਦਾ ਯਾਨੀ ਕਿ ਉਲਟੀਆਂ ਰਾਹੀਂ।
ਹਾਂ। ਹਾਂ।
ਮੈਨੂੰ ਕਹਿੰਦਾ ਯਾਨੀ ਕਿ ਇਨਫੈਕਸ਼ਨ ਜ਼ਿਆਦਾ ਹੋ ਗਈ, ਕਹਿੰਦਾ ਜੇ ਹੁੰਦੇ ਠੀਕ ਸਹੀ ਆ, ਨਹੀਂ ਉਹ ਤਾਂ ਕਹਿੰਦੇ ਗਲੂਕੋਜ਼ ਲਵਾ ਲਓ ਜਿੱਦਾਂ।
ਹਾਂ।
ਹਾਂ, ਗਲੂਕੋਜ਼ ਲਵਾਉਣਾ ਪੈਣਾ। ਮੈਂ ਕਿਹਾ ਠੀਕ ਆ ਬਾਈ, ਦਵਾਈ ਖਾ, ਜਲਦੀ ਜਲਦੀ ਹੋ ਜਾਣਾ ਠੀਕ। ਲੈ ਚੱਲ। ਇਹਨੂੰ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਚੱਕਰ ਆਉਂਦੇ ਪਏ ਸੀ, ਤੇ ਇੱਕ ਦਿਲ ਪੱਟ ਹੋਈ ਜਾਂਦਾ, ਤੇ ਆਹ ਡਾਕਟਰ ਨੇ ਦਵਾਈ ਦਿੱਤੀ, ਕਹਿੰਦਾ ਖਿਲਾ ਕੇ ਦੇਖ ਲਓ, ਜੇ ਹੁੰਦੇ ਠੀਕ ਸਹੀ ਆ, ਨਹੀਂ ਉਹ ਤਾਂ ਫਿਰ ਕਹਿੰਦੇ ਜਾਣੀ ਕਿ ਵੀ ਗਲੂਕੋਜ਼ ਲਾਉਣੇ ਪੈਣੇ ਆ। ਮੈਨੂੰ ਵੀ ਇੰਨੀ ਟੈਨਸ਼ਨ ਹੋਈ ਜਾਂਦੀ ਆ, ਚੱਕਰ ਆਈ ਜਾਂਦੇ ਇਹਨੂੰ, ਪਤਾ ਨਹੀਂ ਯਾਰ ਕੀ ਇੰਨਾ। ਤਿੰਨ ਦਿਨ ਹੋ ਗਏ ਯਾਰ ਅੱਜ।
ਯਾਰਾ ਦੇਖ ਲਓ, ਲੈ ਦਵਾਈਆਂ ਦੇਖ ਲਓ ਰੁਪਿੰਦਰ ਦੀਆਂ, ਆਹ ਪੰਗਾ। ਲਓ ਜੀ, ਉਹ ਕਹਿੰਦੇ ਨੇ, ਇੱਕ ਬਾਈ ਕਹਿੰਦਾ ਸੀ, ਕਹਿੰਦਾ ਜਿੱਦਣ ਜੜ੍ਹਾਂ ਪੱਟਣੀਆਂ ਤੁਹਾਡੀਆਂ ਸਟਰੀਟ ਫੂਡ ਨੇ, ਯਾਨੀ ਕਿ ਪੱਟਣੀਆਂ। ਯਮੀ ਯਮੀ, ਠੀਕ ਆ, ਚਾਹੇ ਕੁਛ ਵੀ ਖਾਂਦੇ ਆ, ਚਾਈਨੀਜ਼, ਚਾਹੇ ਕੋਈ ਵੀ ਫੂਡ ਖਾਂਦੇ ਆਪਾਂ, ਸੋ ਉਹ ਯਾਨੀ ਕਿ ਵੀ ਬੰਦੇ ਦੀਆਂ ਜੜ੍ਹਾਂ ਹੀ ਪੱਟ ਦਿੰਦਾ ਇੱਕ ਕਿਸਮ ਦਾ। ਕਹਿਣ ਦਾ ਭਾਵ ਆ ਵੀ ਕੋਈ ਨਾ ਕੋਈ ਬਿਮਾਰੀ ਚਾਹੇ ਹੈ ਨਾ ਇਸ ਫੂਡ ਕਰਕੇ ਹੋਈਆਂ ਬਾਹਰਲੇ। ਤੇ ਮੈਂ ਹੁਣ ਲੱਗਾ ਆ ਮੈਡੀਸਨ ਖਾਣ ਦੋਸਤੋ, ਆਹ ਤੇ ਮੈਂ ਕਿਹਾ ਮੈਂ ਵੀ ਖਾ ਲਵਾਂ। ਸੋ ਦੋਸਤੋ, ਡਾਕਟਰਾਂ ਨੇ ਸਾਨੂੰ ਦੇ ਦਿੱਤਾ ਜਵਾਬ। ਜਵਾਬ ਕਿਉਂ ਦੇਤਾ ਉਹਦਾ ਵੀ ਤੁਹਾਨੂੰ ਕਾਰਨ ਦੱਸਦਾ। ਯਾਨੀ ਕਿ ਗਏ, ਉਹਨਾਂ ਨੇ ਚੈੱਕ ਕੀਤਾ, ਯਾਨੀ ਕਿ ਫਿਰ ਸਾਨੂੰ ਮਨਾ ਕਰ ਦਿੱਤਾ ਤੇ ਇਹਦੀ ਜਿਹੜੀ ਪ੍ਰੋਬਲਮ ਆ ਜ਼ਿਆਦਾ ਵੱਧ ਗਈ। ਜਦੋਂ ਉਹਨਾਂ ਦੇ ਕੋਲ ਗਏ ਤੇ ਅਸੀਂ ਕਿਹਾ ਵੀ ਇਹਨਾਂ ਦੇ ਗਲੂਕੋਸ਼ ਲਾ ਦਿਓ ਵੀ ਡਾਕਟਰ ਸਾਹਿਬ, ਉਹ ਕਹਿੰਦੇ ਵੀ ਅਸੀਂ ਗਲੂਕੋਸ਼ ਨਹੀਂ ਲਾ ਸਕਦੇ ਕਿਉਂਕਿ ਇਹਦਾ ਟਰੀਟਮੈਂਟ ਚੱਲਦਾ ਨਾ, ਇੱਕ ਇਹ ਬਹੁਤ ਪੰਗਾ ਜਿਹੜਾ ਇੱਥੇ ਟਰੀਟਮੈਂਟ ਚੱਲਦਾ ਆ। ਤੇ ਫਿਰ ਮੈਂ ਕਿਹਾ ਡਾਕਟਰ ਸਾਹਿਬ ਇੱਦਾਂ ਇੱਦਾਂ ਇਹਨੂੰ ਪ੍ਰੋਬਲਮ ਹੈ, ਇਹਦੇ ਢਿੱਡ ਯਾਨੀ ਕਿ ਦੁਖੀ ਜਾਂਦਾ। ਫਿਰ ਉਹਨਾਂ ਨੇ ਕਿਹਾ ਜੇ ਯਾਨੀ ਕਿ ਵੀ ਇੱਦਾਂ ਕਰਦੇ ਆ, ਆਪਾਂ ਦਵਾਈ ਇਹਨੂੰ ਯਾਨੀ ਕਿ ਦਿੰਦੇ ਹਾਂ, ਕੋਈ ਚੇਂਜ ਕਰਨ ਵਾਲੀ, ਚੇਂਜ ਕਰਕੇ ਮੈਡੀਸਨ ਦਿੱਤੀ ਤੇ ਚਲੋ ਚੈੱਕ ਕਰਾ ਕੇ ਫਿਰ ਆਪਾਂ ਆ ਗਏ। ਗਲੂਕੋਸ਼ ਤਾਂ ਉਹਨਾਂ ਨੇ ਨਹੀਂ ਲਾਇਆ ਤੇ ਉਹ ਕਹਿੰਦੇ ਵੀ ਨਹੀਂ, ਗਲੂਕੋਸ਼ ਨਹੀਂ ਆਪਾਂ ਇੱਦਾਂ ਲਾਉਣਾ ਹੈਗਾ, ਵੀ ਉਹ ਟੈਸਟ ਕੀਤੇ ਬਿਨਾਂ ਅਸੀਂ ਲਾਈਦਾ ਹੀ ਨਹੀਂ, ਤੇ ਨਾਲੇ ਵੀ ਇਹਦਾ ਟਰੀਟਮੈਂਟ ਚੱਲ ਰਿਹਾ ਆ ਹੈ ਨਾ, ਤੇ ਇਹਦਾ ਤਾਂ ਬਿਲਕੁਲ ਨਹੀਂ ਲਾਉਣਾ ਅਸੀਂ। ਫਿਰ ਦਵਾਈ ਲੈ ਕੇ ਆ ਗਏ। ਜਿੱਦਾਂ ਰੁਪਿੰਦਰ ਨੇ ਦਵਾਈ ਖਾਧੀ, ਖਾ ਕੇ ਹੁਣ ਸੁੱਤੀ ਆ ਪਈ ਆ, ਇਹਨੂੰ ਤਿੰਨ ਘੰਟੇ ਹੋ ਗਏ ਦਵਾਈ ਖਾਧੀ ਨੂੰ, ਪਰ ਪਹਿਲਾਂ ਨਾਲੋਂ ਠੀਕ ਆ ਦੋਸਤੋ, ਯਾਨੀ ਕਿ ਲੱਗਦਾ ਆ ਵੀ ਠੀਕ ਹੋ ਜਾਊਗੀ ਹੈ ਨਾ। ਤੇ ਮੈਂ ਵੀ ਸ਼ੁਕਰ ਕਰਦਾ, ਮੈਂ ਕਿਹਾ ਰੁਪਿੰਦਰ ਤੂੰ ਠੀਕ ਹੋਈ। ਇਹਨੇ ਪਹਿਲਾਂ ਕੁਝ ਖਾਧਾ ਵੀ ਨਹੀਂ ਤੇ ਅੱਜ ਮੈਂ ਇਹਨੂੰ ਹੁਣ ਦੋ ਬ੍ਰੈਡ ਵੀ ਖਿਲਾਏ, ਠੀਕ ਆ। ਤੇ ਹੁਣ ਮੈਂ ਨਾਲ ਕੁਛ ਗਰਮ ਕਰਕੇ ਦਊਂਗਾ, ਦੁੱਧ ਗਰਮ ਕਰਕੇ ਦਊਂਗਾ, ਘੁੱਟ ਕੇ ਦੁੱਧ ਪੀ ਲੂਗੀ। ਚੱਲ ਤਿੰਨ ਦਿਨ ਹੋ ਗਏ ਇਹਨੇ ਕਿਹੜਾ ਰੋਟੀ ਖਾਧੀ ਆ। ਤੇ ਪਰ ਮੈਨੂੰ ਇੰਨਾ ਕੁ ਉਮੀਦ ਆ ਵੀ ਠੀਕ ਹੋ ਜਾਊਗੀ ਸਵੇਰ ਤੱਕ। ਸੋ ਤੁਸੀਂ ਵੀ ਆਪਣੀ ਧੀ ਲਈ ਅਰਦਾਸ ਕਰਿਓ ਵੀ ਉਹ ਠੀਕ ਹੋ ਜਾਵੇ। ਬਹੁਤ ਦੁੱਖ ਪਾਇਆ ਉਹਨੇ ਤਿੰਨ ਦਿਨ, ਬਹੁਤ ਦੁੱਖ ਪਾਇਆ। ਦੁੱਖ ਮੈਂ ਵੀ ਪਾਇਆ, ਮੇਰਾ ਵੀ ਯਾਨੀ ਕਿ ਦਰਦ ਪੈਂਦੀ ਸੀ, ਪਰ ਹੁਣ ਤੁਹਾਨੂੰ ਪਤਾ ਉਹਦੀ ਪ੍ਰੋਬਲਮ ਜ਼ਿਆਦਾ ਵੱਡੀ ਹੈ ਨਾ, ਆਪਾਂ ਤਾਂ ਜਰ ਵੀ ਲਈਦਾ, ਸੋ ਉਹ 'ਤੇ ਪਹਿਲਾਂ ਹੀ ਇੰਨਾ ਦੁੱਖ ਆ। ਸੋ ਆਪਣੀ ਧੀ ਦੀ ਅਰਦਾਸ ਕਰਿਓ ਕਿ ਉਹ ਠੀਕ ਹੋਵੇ ਦੋਸਤੋ। ਉੱਠ ਜਾ ਸ਼ੇਰਾ, ਉੱਠ ਜਾ ਓਏ ਬੇਲੀਆ, ਦਵਾਈ ਖਾ ਕੇ ਐ ਨਾ ਜਾਣੀ ਕਿ ਸੁੱਤੀ ਪਈ ਐ ਨਾ, ਘੂਕ ਨੀਂਦ ਸੁੱਤੀ ਪਈ ਆ। ਉੱਠ ਜਾ ਸ਼ੇਰਾ, ਉੱਠ ਜਾ, ਦੁੱਧ ਪੀ ਲਾ।
ਦੁੱਧ ਨਹੀਂ ਪੀਣਾ।
ਦੁੱਧ ਨਹੀਂ ਪੀਣਾ? ਦੁੱਧ ਪੀਣਾ ਪੈਣਾ। ਦੁੱਧ ਕਿਉਂ ਨਹੀਂ ਪੀਣਾ ਹੈ? ਤੈਨੂੰ ਪਤਾ ਦਵਾਈ ਖਾਧੀ ਆ, ਤੇਜ਼ ਹੁੰਦੀ ਆ, ਦੁੱਧ ਪੀ ਲਾ ਚੰਗਾ। ਚੱਲ ਉੱਠ, ਉੱਠ ਜਾ, ਉੱਠ ਜਾ, ਲੈ ਚੱਲ ਆ ਜਾ, ਆ ਜਾ, ਆ ਜਾ, ਬੱਲੇ ਸ਼ਾਬਾਸ਼।
ਥੋੜਾ ਹੀ ਦੇ।
ਥੋੜਾ ਜਿਹਾ, ਥੋੜਾ ਜਿਹਾ ਆ ਖਾਣਾ ਇਹ ਨਾਲ ਬ੍ਰੈਡ ਖਾਣੇ ਨਹੀਂ? ਚੇ ਇੱਥੇ ਢੋਲਾ ਲਾ ਲੈ, ਇੱਥੇ ਢੋਲਾ ਲਾ ਲੈ, ਢੋਲਾ ਲਾ ਲੈ, ਚੱਲ ਇੱਥੇ ਲਾ ਲਾ, ਹਾਂ ਇੱਧਰ ਮੇਰੇ ਵੱਲ ਨੂੰ ਲਾ ਲੈ, ਇੱਥੇ ਲਾ ਲਾ ਲਾ, ਚੱਲ ਇੱਥੇ ਲਾ ਲਾ, ਹਾਂ ਲੈ।
ਕਿੱਥੇ?
ਡੰਡੀ ਤਾਂ ਫੜ ਲੈ, ਡੋਲ ਨਾ ਲਈ, ਡੰਡੀ ਤਾਂ ਫੜ ਲੈ। ਚੱਲ ਚੱਲ।
ਠੰਡਾ ਹੋਇਆ ਹੋਣਾ ਨਾ।
ਹੂੰ, ਠੰਡਾ ਕਰਕੇ ਲਿਆਂਦਾ, ਠੰਡਾ ਹੀ ਆ।
ਠੀਕ ਹੈ।
ਸੋ ਲਓ ਵੀ ਦੋਸਤੋ, ਹੁਣ ਆਪਾਂ ਲੱਗੇ ਸੀ, ਤੁਹਾਨੂੰ ਮੈਂ ਦੱਸਦਾ, ਹੁਣ ਆਪਾਂ ਜਾਣਾ ਸੌਂ, ਠੀਕ ਆ। ਤੇ ਰੁਪਿੰਦਰ ਨੂੰ ਨੀਂਦ ਆ ਗਈ, ਮੈਂ ਹਜੇ ਕੰਮਕਾਰ ਹੀ ਕਰਦਾ ਪਿਆ ਸੀਗਾ ਤੇ ਬਸ ਸੌਂ ਕੇ ਤੇ ਫਿਰ ਆਪਾਂ ਹੁਣ ਉੱਠਦੇ ਆ। ਪਹਿਲਾਂ ਨਾਲੋਂ ਇਹਦੀ ਸਿਹਤ ਵਿੱਚ ਸੁਧਾਰ ਆ, ਪਰ ਦੁੱਖ ਬਹੁਤ ਪਾਇਆ ਇਹਨੇ, ਬਹੁਤ ਜ਼ਿਆਦਾ ਦੁੱਖ ਪਾਇਆ, ਠੀਕ ਆ। ਤਿੰਨ ਦਿਨ ਹੋ ਗਏ, ਤੁਸੀਂ ਕੱਲ੍ਹ ਵੀ ਵੀਡੀਓ ਵੇਖੀ ਆ ਤੇ ਅੱਜ ਵੀ ਇੱਦਾਂ ਤੜਫ ਤੜਫ ਕੇ ਕੱਟੀ, ਪਰ ਜਦੋਂ ਦੀ ਹੁਣ ਦਵਾਈ ਲੈ ਕੇ ਆਏ ਆ, ਪਹਿਲਾਂ ਨਾਲੋਂ ਥੋੜ੍ਹਾ ਫਰਕ ਆ। ਉਮੀਦ ਆ ਵੀ ਕੱਲ੍ਹ ਤੱਕ ਠੀਕ ਹੋ ਜਾਊਗੀ ਰਾਤੋਂ ਰਾਤ। ਹੁਣ ਤਾਂ ਨਹੀਂ ਹੁੰਦੇ ਹਨ? ਠੀਕ ਹੈ। ਚੱਕਰ ਤਾਂ ਨਹੀਂ ਆਉਂਦੇ?
ਹਾਂ।
ਢਿੱਡ ਤਾਂ ਨਹੀਂ ਦੁਖਦਾ?
ਥੋੜਾ।
ਥੋੜ੍ਹਾ ਦੁਖਦਾ, ਠੀਕ ਹੈ ਪਹਿਲਾਂ ਨਾਲੋਂ?
ਹਾਂ।
ਠੀਕ ਆ। ਚੱਕਰ ਆਉਂਦੇ ਜ਼ਿਆਦਾ?
ਹਾਂ।
ਤੂੰ ਦੁੱਧ ਨਾ ਡੋਲ ਲਈ, ਤੈਨੂੰ ਦੱਸਾਂ, ਫੜ ਕੇ ਰੱਖ। ਸੋ ਚਲੋ ਠੀਕ ਆ ਦੋਸਤੋ, ਸੋ ਇੱਥੇ ਵੀਡੀਓ the and ਕਰਦੇ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਏ ਓਏ ਓਏ, ਉਹ ਤੇਰਾ ਦੁੱਧ ਤੇ ਡੋਲ ਲੈਣਾ। ਤੂੰ ਸੌ ਸੌਈ ਕਾਹਤੇ ਜਾਨੀ ਆ? ਦੁੱਧ ਪੀ ਲਾ। ਤਾਂ ਹੀ ਤੈਨੂੰ ਮੈਂ ਹਾਂ ਠਾਲਿਆ, ਕੋਲ ਬੈਠਾ ਸੀ ਤੇਰੇ, ਤੈਨੂੰ ਪਿਲਾ ਕੇ ਫੇਰ ਹੀ ਜਾਣਾ ਇੱਧਰ ਨੂੰ। ਆਹ ਤੈਂ ਡੋਲ ਲੈਣਾ ਉੱਪਰ।